ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ wahegurusuitpainting ਭਗਤਾ ਭਾਈ ਤੋਂ। ਜਿਹੜੇ ਮੇਰੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਦੇਖੋ, ਆਪਾਂ ਫਰੇਮ ਲਾ ਲਿਆ ਕੱਪੜੇ ਤੇ ਤੇ ਪੇਂਟਿੰਗ ਆਪਾਂ ਕਰਨ ਲੱਗਦੇ ਹਾਂ। ਬਾਕੀ ਮੈਂ ਉਹਨਾਂ ਬੱਚਿਆਂ ਲਈ ਇਹ ਵੀਡੀਓ ਪਾਉਣ ਲੱਗੀ ਹਾਂ, ਮੈਂ ਦੁਬਾਰਾ ਤੋਂ ਰਿਪੀਟ ਕਰਨ ਲੱਗੀ ਹਾਂ। ਪਹਿਲਾਂ ਮੇਰੀ ਇੱਕ ਦੋ ਵੀਡੀਓ ਪਈਆਂ ਹੋਈਆਂ, ਬੇਸਿਕ ਤੇ ਹੀ ਪਈਆਂ ਹੋਈਆਂ, ਤੇ ਇਹ ਮੈਂ ਉਸ ਕਰਕੇ ਪਾ ਰਹੀ ਹਾਂ, ਮੈਨੂੰ ਕਾਫੀ ਬੱਚਿਆਂ ਦੇ ਫੋਨ ਆ ਰਹੇ ਆ ਵੀ ਮੈਡਮ ਸਾਨੂੰ ਸਟਾਰਟਿੰਗ ਦੇ ਵਿੱਚੋਂ ਇਹਨੂੰ ਦੱਸੋ ਬੇਸਿਕ ਤੋਂ ਵੀ ਕਿਵੇਂ ਅਸੀਂ ਕਰੀਏ ਪੇਂਟ, ਕਿਵੇਂ ਸ਼ੁਰੂ ਕਰੀਏ। ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਨੇ ਬਿਲਕੁਲ ਹੀ ਪੇਂਟਿੰਗ ਕੀਤੀ ਨਹੀਂ ਹੈਗੀ, ਕੋਈ ਬ੍ਰਸ਼ ਵੀ ਨਹੀਂ ਚੱਕਿਆ, ਸਭ ਤੋਂ ਪਹਿਲਾਂ ਆਪਾਂ ਬ੍ਰਸ਼ ਲੈਣਾ ਤੇ ਇਹਨੂੰ ਵਿੱਚ ਪਾਣੀ ਦੇ ਚੰਗੀ ਤਰ੍ਹਾਂ ਇਹਨੂੰ ਭਿਉਂ ਲੈਣਾ, ਕਿਉਂਕਿ ਇਹ ਤਾਂ ਮੇਰਾ ਪੁਰਾਣਾ ਬ੍ਰਸ਼ ਹੈ, ਜਲਦੀ ਭਿੱਜ ਗਿਆ। ਜਿਹੜਾ ਆਪਾਂ ਨਵਾਂ ਬ੍ਰਸ਼ ਲਵਾਂਗੇ ਨਾ, ਉਹ ਦੋ ਦੋ ਮਿੰਟ ਤੁਹਾਨੂੰ ਵਿੱਚ ਰੱਖਣਾ ਪੈਣਾ। ਜਿੰਨੀ ਦੇਰ ਆਪਣਾ ਬ੍ਰਸ਼ ਪੂਰਾ, ਦੇਖੋ, ਇੱਥੋਂ ਤੱਕ ਇਹ ਪੂਰਾ ਪਾਣੀ ਨਾਲ ਭਿੱਜ ਨਹੀਂ ਜਾਂਦਾ, ਉਨੀ ਦੇਰ ਆ ਤੁਸੀਂ ਪੇਂਟਿੰਗ ਨਹੀਂ ਕਰਨੀ। ਉਹ ਕਿਉਂ ਨਹੀਂ ਕਰਨੀ? ਕਿਉਂਕਿ ਜੇ ਤੁਸੀਂ ਸੁੱਕਾ ਬ੍ਰਸ਼ ਲਾਓਗੇ ਤਾਂ ਤੁਹਾਡੇ ਜਿਹੜੇ ਕਲਰ ਆ ਜਲਦੀ ਵਿੱਚ ਜੰਮਣਾ ਸ਼ੁਰੂ ਹੋ ਜਾਣਾ, ਤੁਹਾਡਾ ਜਿਹੜਾ ਬ੍ਰਸ਼ ਆ ਜਲਦੀ ਖਤਮ ਹੋ ਜਾਊਗਾ। ਠੀਕ ਹੈ ਜੀ। ਸੋ ਆਪਾਂ ਬੇਸਿਕ ਤੋਂ ਸਟਾਰਟ ਕਰਦੇ ਹਾਂ ਅੱਜ। ਇਹ ਦੇਖੋ, ਮੈਂ ਦੋ ਕਲਰ ਲਏ ਆ, ਯੈਲੋ, ਆਪਣਾ ਨਿਊਨ ਕਲਰ ਲਿਆ ਯੈਲੋ ਤੇ ਸੈਪ ਗ੍ਰੀਨ ਲਿਆ। ਇਹ ਦੇਖੋ, ਇੱਕ ਪਾਸੇ ਆਪਾਂ ਇਹ ਵਾਲਾ ਕਲਰ ਲਾਵਾਂਗੇ ਤੇ ਇੱਕ ਪਾਸੇ ਇਹ ਲਾਵਾਂਗੇ। ਕਲਰ ਕਲਰ ਨੂੰ ਆਪਾਂ ਮਿਕਸ ਕਰਾਂਗੇ। ਕਲਰ ਜ਼ਿਆਦਾਤਰ ਤੁਹਾਡੇ ਗਾੜੇ ਨਹੀਂ ਹੋਣੇ ਚਾਹੀਦੇ। ਜੇ ਗਾੜੇ ਤੁਸੀਂ ਰੱਖੋਗੇ ਤਾਂ ਕੱਪੜੇ ਤੇ ਤੁਹਾਡਾ ਬ੍ਰਸ਼ ਆ ਜਿਹੜਾ ਚੱਲਣਾ ਨਹੀਂ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਜਿਹੜੀ ਵਿੱਚ ਲਾਈਨ ਆ ਦੋਨਾਂ ਕਲਰਾਂ ਦੇ, ਉਹ ਖਤਮ ਕਰਾਂਗੇ ਆਪਾਂ ਮਿਕਸ ਕਰਕੇ। ਦੇਖੋ, ਜਿਵੇਂ ਜਿਵੇਂ ਤੁਸੀਂ ਰਿਪੀਟ ਕਰੋਗੇ ਤੁਹਾਡੀ ਲਾਈਨ ਬਿਲਕੁਲ ਖਤਮ ਹੋ ਜਾਣੀ। ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਅੱਗੇ ਜਾ ਕੇ ਬਹੁਤ ਕੰਮ ਆਉਣੀਆਂ। ਠੀਕ ਹੈ। ਬਾਕੀ ਕਲਰ ਮੈਂ ਪਤਲਾ ਕੀਤਾ ਹੋਇਆ ਹੈ, ਜ਼ਿਆਦਾ ਗਾੜਾ ਕਲਰ ਨਹੀਂ ਹੈਗਾ। ਦੁਬਾਰਾ ਫਿਰ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਦੇਖੋ, ਬਾਕੀ ਇਹ ਚੀਜ਼ਾਂ ਤੋਂ ਤੁਸੀਂ ਜੇ ਸਟਾਰਟ ਕਰੋਗੇ ਤਾਂ ਤੁਹਾਡੀ ਪੇਂਟਿੰਗ ਬਹੁਤ ਜਲਦੀ ਸਿੱਖ ਜਾਓਗੇ ਤੁਸੀਂ।
ਜਿੰਨੀ ਤੁਸੀਂ ਵਾਰੀ-ਵਾਰੀ ਰਿਪੀਟ ਕਰੋਗੇ ਉਨੀ ਜ਼ਿਆਦਾ ਇਹਦੇ ਤੇ ਉੱਪਰ ਸਫਾਈ ਆਈ ਜਾਣੀ ਹੈ। ਇੱਕ ਮੇਰੀਆਂ ਭੈਣਾਂ ਕੀ ਕਰਦੀਆਂ, ਦੇਖੋ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਦੁਬਾਰਾ ਫਿਰ। ਮੇਰੇ ਦੱਸਣ ਦੇ ਬਾਵਜੂਦ ਵੀ ਕਾਫੀ ਮਿਸਟੇਕ ਕਰ ਜਾਂਦੇ ਬੱਚੇ। ਦੋਨੋਂ ਕਲਰ ਲਾ ਲਏ, ਇਹਨਾਂ ਨੂੰ ਮਿਕਸ ਨਹੀਂ ਮਿਕਸ ਨਹੀਂ ਕਰਦੀਆਂ ਉਹ ਸਟੂਡੈਂਟ ਆ ਜਿਹੜੇ ਮਿਕਸ ਨਹੀਂ ਕਰਦੇ, ਤੇ ਉਹਨੂੰ ਸਿੱਧਾ ਹੀ ਦੇਖੋ ਇਸ ਤਰ੍ਹਾਂ ਲਾ ਦਿੰਦੇ ਆ। ਇਹ ਦੇਖੋ ਸਿੱਧੀ ਇੱਕ ਲਾਈਨ ਬਣ ਗਈ ਨਾ ਵਿੱਚ ਇਹਦੇ ਤੇ, ਇਹ ਦੇਖੋ ਕਿੰਨਾ ਫਰਕ ਆ। ਜੇ ਆਪਾਂ ਇਹੀ ਮਿਕਸ ਕਰਕੇ ਲਾਵਾਂਗੇ ਤਾਂ ਇਹਨੂੰ ਜਿਹੜੀ ਵਿਚਾਲ ਵਿਚਾਲੇ ਲਾਈਨ ਆ ਉਹ ਖਤਮ ਹੋ ਜੂਗੀ। ਹੁਣ ਦੇਖੋ ਜਿੰਨਾ ਤੁਸੀਂ ਮਰਜ਼ੀ ਇਹਦੇ ਉੱਪਰ ਰਿਪੀਟ ਕਰੀ ਜਾਓ ਵਾਰੀ-ਵਾਰੀ ਬਰੱਸ਼, ਜਿਹੜੀ ਇਹ ਲਾਈਨ ਆ ਇਹ ਕਦੇ ਵੀ ਖਤਮ ਨਹੀਂ ਹੋਊਗੀ, ਕਿਉਂਕਿ ਜਿਹੜਾ ਕੱਪੜਾ ਉਹ ਰੰਗ ਨੂੰ ਫੜ ਲੈਂਦਾ। ਜੇ ਤੁਸੀਂ ਸਾਈਡ ਤੇ ਕਰਕੇ ਇਹਨੂੰ ਨਾ ਮਿਕਸ ਕਰੋਗੇ ਤੇ ਸਾਈਡ ਤੇ ਕਰਕੇ ਤੁਸੀਂ ਇਹਦੇ ਉੱਪਰ ਕੱਪੜੇ ਤੇ ਕਰੋਗੇ ਤਾਂ ਬਹੁਤ ਸੋਹਣੀ ਪੇਂਟਿੰਗ ਜਿਹੜੀ ਸਫਾਈ ਆਊਗੀ। ਬਾਕੀ ਜਿਵੇਂ ਜਿਵੇਂ ਬੇਸਿਕ ਦੇ ਨਾਲ ਨਾਲ ਆਪਾਂ ਥੋੜਾ ਐਡਵਾਂਸ ਵੀ ਕਰਾਂਗੇ, ਜਿਵੇਂ ਇੱਕ ਬੇਸਿਕ ਦੀ ਮੈਂ ਰੀਲ ਪਾਇਆ ਕਰੂੰ, ਇੱਕ ਐਡਵਾਂਸ ਦੀ ਪਾਇਆ ਕਰੂੰਗੀ। ਹੌਲੀ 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 ਜਿਵੇਂ ਜਿਹੜਾ ਐਡਵਾਂਸ ਵੀ ਪਾਉਂਗੀ ਮੈਂ ਜ਼ਿਆਦਾ ਔਖਾ ਨਹੀਂ ਪਾਉਂਗੀ, ਜਿਵੇਂ ਤੁਹਾਡੀ ਜਿਵੇਂ ਤੁਸੀਂ ਸਿੱਖਣਾ ਚਾਹੋਗੇ ਉਵੇਂ ਹੌਲੀ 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 ਅੱਗੇ ਸਟੈਪ ਬਾਏ ਸਟੈਪ ਉਹਨੂੰ ਅੱਗੇ ਲੈ ਕੇ ਜਾਊਂਗੀ। ਬਾਕੀ ਰੀਲ ਮੇਰੀ ਜਿਹੜੀ ਆ, ਕੋਈ ਵੀ ਇੱਕ ਮੇਰੀ ਵੀਡੀਓ ਆਉਂਦੀ ਆ ਉਹਨੂੰ A to Z ਜ਼ਰੂਰ ਦੇਖੋ, ਠੀਕ ਹੈ। ਸੇਮ ਉਸੇ ਤਰ੍ਹਾਂ ਮੈਂ ਦੋਨੋਂ ਕਲਰ ਲਾ ਲਿਆ ਤੇ ਲਾ ਕੇ ਮੈਂ ਫੇਰ ਉਹਨਾਂ ਨੂੰ ਮਿਕਸ ਕਰੂੰਗੀ। ਇਹ ਤੁਹਾਨੂੰ ਸਿਰਫ ਇਹੀ ਦੱਸ ਰਹੀ ਹਾਂ, ਤੁਹਾਨੂੰ ਬ੍ਰਸ਼ ਚਲਾਉਣਾ ਹੀ ਦੱਸ ਰਹੀ ਹਾਂ ਅੱਜ ਮੈਂ ਵੀਡੀਓ ਦੇ ਵਿੱਚ। ਇਹ ਦੇਖੋ ਜੇ ਤੁਸੀਂ ਜ਼ਿਆਦਾ ਪੇਪਰ ਸਿੱਖਣਾ ਚਾਹੁੰਦੇ ਹੋ, ਪੇਪਰ ਤੇ ਵੀ ਬਹੁਤ ਜਲਦੀ ਸਿੱਖ ਜਾਓਗੇ। ਪੇਪਰ ਤੇ ਕੱਲਾ ਕਲਰ ਵੀ ਲਾ ਸਕਦੇ, ਜ਼ਰੂਰੀ ਨਹੀਂ ਆਪਾਂ ਦੋਨੋਂ ਲਾਉਣੇ ਆ। ਇਹ ਦੇਖੋ ਇਸ ਤਰ੍ਹਾਂ ਇਹ ਅੱਗੇ ਜਾ ਕੇ ਜਦੋਂ ਆਪਾਂ ਇਸ ਤਰ੍ਹਾਂ ਬ੍ਰਸ਼ ਚਲਾਉਂਦੇ ਆ ਨਾ, ਇੱਕ ਐਸ ਵਾਂਗੂ ਬਣ ਜਾਂਦਾ ਇਹ। ਇਹ ਅੱਗੇ ਜਾ ਕੇ ਤੁਹਾਨੂੰ ਬਹੁਤ ਹੀ ਹੈਲਪਫੁਲ ਹੋਣਾ ਇਹਨਾਂ ਚੀਜ਼ਾਂ ਦੇ ਨਾਲ। ਜਦੋਂ ਤੁਸੀਂ ਪੱਤੀਆਂ ਬਣਾਓਗੇ ਫ੍ਰੀ ਹੈਂਡ, ਤੁਹਾਨੂੰ ਬਹੁਤ ਜ਼ਿਆਦਾ ਕੰਮ ਆਉਣਾ ਇਹ ਚੀਜ਼ਾਂ। ਬਾਕੀ ਇਹ ਚੀਜ਼ਾਂ ਦੋਨੋਂ ਵਾਰੀ-ਵਾਰੀ ਜ਼ਰੂਰ ਰਿਪੀਟ ਕਰਨੀਆਂ। ਬਾਕੀ ਜਿੰਨੀ ਤੁਹਾਨੂੰ ਮੈਂ ਨੌਲੇਜ ਦੇ ਰਹੀ ਹਾਂ, ਇਹਨੂੰ ਨਾਲ ਦੀ ਨਾਲ ਹੀ ਸਿਲੇਬਸ ਨੂੰ ਕਵਰ ਕਰਨਾ ਕਰਨ ਦੀ ਕੋਸ਼ਿਸ਼ ਕਰਿਓ। ਜੇ ਤੁਹਾਡਾ ਕਵ ਜਿਵੇਂ ਮੰਨ ਲਓ ਤੁਸੀਂ ਸਿਲੇਬਸ ਇਕੱਠਾ ਹੋ ਗਿਆ ਤਾਂ ਤੁਸੀਂ ਉਸ ਚੀਜ਼ ਨੂੰ ਕਨਫਿਊਜ਼ ਹੋ ਜਾਂਦਾ ਬੰਦਾ। ਜਿਵੇਂ ਹਰ ਰੋਜ਼ ਮੈਂ ਤੁਹਾਨੂੰ ਵੀਡੀਓ ਪਾਉਂਗੀ ਤਾਂ ਹਰ ਰੋਜ਼ ਉਹਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰਿਓ। ਜੇ ਤੀਜੇ ਦਿਨ ਪਾਉਂਗੀ ਤਾਂ ਫਿਰ ਤੁਹਾਨੂੰ ਇੱਕ ਦਿਨ ਵਿਚਾਲੇ ਸਾਮ ਜ਼ਿਆਦਾ ਤੁਹਾਨੂੰ ਮਿਲ ਜਾਣਾ ਟਾਈਮ ਸਿਲੇਬਸ ਕਵਰ ਕਰਨ ਦਾ। ਇਹ ਦੇਖੋ ਇਹ ਪੰਜਾਬੀ ਦੇ ਵਿੱਚ ਆਪਾਂ ਇਹਨੂੰ ਟਿੱਪੀ ਕਹਿ ਦਿੰਦੇ ਹਾਂ, ਟਿੱਪੀ ਹੁੰਦੀ ਹੈ ਨਾ।
ਅੱਗੇ ਜਿਵੇਂ ਮੰਨ ਲਓ ਇਹ ਜਿਹੜੀ ਤੁਹਾਨੂੰ ਟਿੱਪੀ ਮੈਂ ਦਿਖਾ ਰਹੀ ਹਾਂ ਨਾ ਵੀ ਟਿੱਪੀ ਹੈ ਇਹ, ਇਹ ਅੱਗੇ ਜਾ ਕੇ ਇੱਕ ਫਲਾਵਰ ਦਾ ਰੂਪ ਲਊਗੀ। ਇਹ ਫਲਾਵਰ ਦੇ ਵਿੱਚ ਵਰਤਾਂਗੇ ਆਪਾਂ ਇਹਨੂੰ। ਇਹ ਦੇਖੋ, ਇਹ ਇੱਕ ਆਪਣੇ ਜਿਵੇਂ ਆਪਾਂ ਅਦਕ ਕਹਿ ਦਿੰਦੇ ਹਾਂ ਪੰਜਾਬੀ ਦਾ, ਠੀਕ ਹੈ। ਸਟੈਪ ਬਾਏ ਸਟੈਪ ਤੁਸੀਂ ਚੱਲੋਗੇ ਤਾਂ ਤੁਹਾਨੂੰ ਬਹੁਤ ਜਲਦੀ ਪੇਂਟਿੰਗ ਆ ਜਾਣੀ। ਇਹ ਦੇਖੋ, ਬਰੱਸ਼ ਇੱਥੋਂ ਰੱਖਿਆ ਹੈ, ਉੱਪਰ ਜਾ ਕੇ ਪੂਰਾ ਚੜਾਈ ਦੇ ਵਿੱਚ ਫੇਰ ਫੇਰ ਆਪਾਂ ਸਿੱਧਾ ਕਰ ਲੈਣਾ ਬਰੱਸ਼। ਇੱਕ ਬੱਚੇ ਕੀ ਮਿਸਟੇਕ ਕਰਦੇ ਆ ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਵਾਰੀ ਇਹ ਫੇਰ ਦੁਬਾਰਾ ਬਣਾ ਲਾਂ। ਆਹ ਦੇਖੋ, ਇਸ ਤਰ੍ਹਾਂ ਲਾ ਲਿਆ ਕਰੋ ਨਿਸ਼ਾਨ, ਜਿਵੇਂ ਇਹ ਇਹਦਾ ਜਿਵੇਂ ਇੱਥੋਂ ਜੇ ਉੱਪਰ ਨੂੰ ਬਣਾਉਣਾ ਤਾਂ ਇਹਨੂੰ ਉੱਪਰੋਂ, ਤੇ ਇੱਥੇ ਜਾ ਕੇ ਬਰੱਸ਼ ਆਪਾਂ ਸਿੱਧਾ ਕਰ ਲੈਣਾ ਬਿਲਕੁਲ ਸਟ੍ਰੇਟ, ਠੀਕ ਆ। ਬੱਚੇ ਕਈ ਵਾਰ ਕੀ ਕਰਦੇ ਆ, ਉਹ ਇਸ ਤਰ੍ਹਾਂ ਬਰੱਸ਼ ਰੱਖ ਲੈਂਦੇ ਆ, ਐਂ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਪੂਰਾ ਪ੍ਰੋਪਰ ਬਣਦਾ ਨਹੀਂ। ਨਹੀਂ, ਇਹ ਗਲਤੀ ਨਹੀਂ ਕਰਨੀ। ਜੇ ਤੁਹਾਨੂੰ ਪਹਿਲਾਂ ਪਹਿਲਾਂ ਥੋੜਾ ਔਖਾ ਲੱਗਦਾ ਤੇ ਇਹਨੂੰ ਇਸ ਤਰ੍ਹਾਂ ਨਿਸ਼ਾਨ ਲਾ ਲਓ, ਨਿਸ਼ਾਨ ਲਾ ਕੇ ਇੱਥੋਂ ਲਿਆ ਕੇ ਫਿਰ ਉਸ ਉਸੇ ਨਿਸ਼ਾਨ ਤੇ ਦੁਬਾਰਾ ਵਾਪਸ ਆ ਜਾਓ। ਬੇਸਿਕ ਤੋਂ ਆਪਾਂ ਲੈ ਕੇ ਹੌਲੀ ਹੌਲੀ ਐਡਵਾਂਸ ਦੇ ਵਿੱਚ ਕੈਨਵਸ ਦੇ ਉੱਪਰ ਵੀ ਤੁਹਾਨੂੰ ਕਰਵਾਵਾਂਗੇ, ਜਿਹਦੇ ਉੱਪਰ ਸਿਨਰੀਆਂ ਬਣਦੀਆਂ। ਹੌਲੀ ਹੌਲੀ ਸਾਰੀਆਂ ਚੀਜ਼ਾਂ ਦੇ ਨਾਲ ਤੁਹਾਨੂੰ ਜੋੜਾਂਗੇ। ਹੁਣ ਦੇਖੋ, ਆਹ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸੀ, ਦੇਖੋ ਜਦੋਂ ਆਏ ਤੁਸੀਂ ਵਾਰੀ ਵਾਰੀ ਕਰੋਗੇ ਨਾ ਰਿਪੀਟ, ਇਹਨੂੰ ਕਰੋਗੇ ਵਾਰੀ ਵਾਰੀ, ਘੱਟ ਤੋਂ ਘੱਟ ਤੁਸੀਂ ਇਹਨੂੰ ਵੀਹ ਪੱਚੀ ਟਾਈਮ ਬਣਾਉਣਾ, ਇਹਨੂੰ ਵੀਹ ਪੱਚੀ ਵਾਰੀ ਬਣਾਉਣਾ ਇਹਨੂੰ। ਜਦੋਂ ਤੁਸੀਂ ਇਹਨੂੰ ਬਣਾਓਗੇ ਨਾ, ਹਰ ਵਾਰੀ ਬਣਾ ਕੇ ਇਹ ਨਹੀਂ ਦੇਖਣਾ ਤੁਸੀਂ ਇਸ ਤਰ੍ਹਾਂ ਫਟਾਫਟ ਕਰੀ ਜਾਣਾ, ਨਹੀਂ, ਇੱਕ ਬਣਾ ਕੇ ਦੇਖਣਾ ਵੀ ਇਹਦੇ ਵਿੱਚ ਕੀ ਕਮੀ ਹੈ, ਦੂਸਰਾ ਬਣਾਉਣਾ ਫਿਰ ਉਹਦੀ ਦੇਖਣਾ ਵੀ ਕੀ ਕਮੀ ਹੈ। ਹਰ ਚੀਜ਼ ਨੂੰ ਤੁਸੀਂ ਘੱਟ ਤੋਂ ਘੱਟ ਦਸ ਤੋਂ ਲੈ ਕੇ ਵੀਹ ਵਾਰੀ ਬਣਾਉਣਾ, ਫਿਰ ਹੀ ਤੁਹਾਨੂੰ ਹੌਲੀ ਹੌਲੀ ਜਿਹੜੀ ਤੁਹਾਡੇ ਹੱਥ ਦੀ ਸਫਾਈ ਹੈ ਹੌਲੀ ਹੌਲੀ ਫੇਰ ਠੀਕ ਹੋਊਗੀ। ਇੱਕ ਵਾਰੀ ਜਦੋਂ ਆਪਾਂ ਬਣਾਉਣ ਲੱਗਦੇ ਹਾਂ ਉਦੋਂ ਨਹੀਂ ਆਪਾਂ ਨੂੰ ਪਤਾ ਲੱਗਦਾ, ਬਣਾ ਕੇ ਤੁਸੀਂ ਇਹ ਦੇਖੋ ਵੀ ਇਹਦੇ ਵਿੱਚ ਕੀ ਕਮੀ ਹੈ।
ਉਸ ਜਿਹੜੀ ਤੁਹਾਡੀ ਪ੍ਰੋਬਲਮ ਆ, ਤੁਹਾਡੀ ਕਮੀ ਆ, ਉਹਨੂੰ ਸੁਧਾਰ ਆਪਣੀ ਸੁਧਾਰਨ ਦੀ ਕੋਸ਼ਿਸ਼ ਕਰੋ, ਵੀ ਉਹਨੂੰ ਸਹੀ ਕਰਨ ਦੀ ਕੋਸ਼ਿਸ਼ ਕਰੋ। ਆਹ ਦੇਖੋ, ਇੱਥੋਂ ਬਰੱਸ਼ ਰੱਖ ਲਿਆ, ਹੌਲੀ ਹੌਲੀ ਇੱਥੇ ਪ੍ਰੈਸ਼ਰ ਪਾਤਾ, ਪੂਰਾ ਬਰੱਸ਼ ਦਬਾਇਆ ਦਬਾਤਾ ਆਪਾਂ, ਉੱਪਰ ਜਾ ਕੇ ਦਬ ਛੱਡਤੀ ਇਹਦੀ, ਪ੍ਰੈਸ਼ਰ ਜਿਹੜਾ ਉੱਪਰ ਜਾ ਕੇ ਛੱਡਤਾ, ਪੱਤੀ ਬਣ ਗਈ ਨਾ। ਬਾਕੀ ਇਹ ਨਹੀਂ ਹੈਗਾ ਵੀ ਤੁਸੀਂ ਸਕਿਪ ਕਰ ਕਰਕੇ ਦੇਖੀ ਜਾਓ, ਨਹੀਂ। ਕਈ ਵਾਰ ਮੈਂ ਬੋਲ ਕੇ ਚੀਜ਼ ਬਹੁਤ ਗੱਲਾਂ ਦੱਸ ਜਾਂਦੀ ਹਾਂ, ਉਸ ਚੀਜ਼ ਨੂੰ ਵੀ ਧਿਆਨ 'ਚ ਰੱਖਣਾ ਸੀ ਵੀ ਜਦੋਂ ਤੁਸੀਂ ਵੀਡੀਓ ਦੇਖਣ ਲੱਗੇ A to Z ਸਾਰੀ ਦੇਖਣੀ ਹੈ। ਹੁਣ ਮੈਂ ਤੁਹਾਨੂੰ ਲੰਬੀ ਥੋੜੀ ਇਦੋਂ ਲੰਬੀ ਪੱਤੀ ਬਣਾ ਕੇ ਦਿਖਾਉਣੀ ਆ। ਦੇਖੋ, ਇੱਥੋਂ ਬਰੱਸ਼ ਰੱਖਿਆ, ਤਰੀਕਾ ਸੇਮ ਉਹੀ ਹੈ। ਆ ਦੇਖੋ, ਇੱਥੋਂ ਬਰੱਸ਼ ਰੱਖਿਆ, ਰੱਖ ਕੇ ਇਹਨੂੰ ਹਲਕਾ ਜਿਹਾ ਪ੍ਰੈਸ਼ਰ ਦਿੱਤਾ, ਉੱਪਰ ਜਾ ਕੇ ਹੌਲੀ ਹੌਲੀ ਪ੍ਰੈਸ਼ਰ ਛੱਡਦਾ ਜਾਣਾ, ਛੱਡਦੇ ਜਾਣਾ। ਜਿੱਥੇ ਤੁਸੀਂ ਦੇਖੋ ਪ੍ਰੈਸ਼ਰ ਛੱਡਿਆ, ਉੱਥੋਂ ਆਪਣੀ ਪੱਤੀ ਪਤਲੀ ਹੋਈ। ਬਹੁਤ ਸਟੂਡੈਂਟ ਦੇ ਫੋਨ ਆਉਂਦੇ ਆ, ਮੈਡਮ ਤੁਸੀਂ ਸਾਡੇ ਲਈ ਵੀ ਕੋਈ YouTube ਤੇ ਪਾਇਆ ਕਰੋ। ਇੱਕ ਦਿਨ ਮੈਨੂੰ ਇੱਕ ਸਟੂਡੈਂਟ ਦਾ ਫੋਨ ਆਇਆ, ਸੰਗਰੂਰ ਤੋਂ ਸੀ ਸ਼ਾਇਦ ਉਹ, ਤੇ ਉਹਨੇ ਮੇਰੀ ਇੰਨੀਆਂ ਕੁ ਵਿਚਾਰੀ ਨੇ ਮਿੰਨਤਾਂ ਕੀਤੀਆਂ, ਕਹਿੰਦੇ ਮੈਡਮ ਨਹੀਂ ਤੁਸੀਂ, ਮੈਂ ਬਹੁਤ ਵੀ ਗਰੀਬ ਘਰ ਤੋਂ ਆ, ਤੇ ਮੈਨੂੰ ਬੜਾ ਤਰਸ ਆਇਆ ਉਹ ਤੇ, ਫਿਰ ਮੈਨੂੰ ਲੱਗਾ ਵੀ ਨਹੀਂ ਮੈਨੂੰ ਕਰਨਾ ਚਾਹੀਦਾ। ਆ ਦੇਖੋ, ਉਹ ਬੱਚੇ ਦਾ ਮੈਨੂੰ ਨਾਂ ਤਾਂ ਯਾਦ ਨਹੀਂ, ਮੈਨੂੰ ਨੰਬਰ ਫੀਡ ਕੀਤਾ ਹੋਇਆ ਉਹਦਾ। ਕੋਈ ਵੀ ਸ਼ੇਪ ਦੇ ਸਕਦੇ ਆ ਤੁਸੀਂ ਇਹਨੂੰ, ਠੀਕ ਹੈ। ਹੁਣ ਦੇਖੋ ਆਪਾਂ ਡਬਲ ਪੱਤੀ ਬਣਾਵਾਂਗੇ। ਇਹ ਵਾਲੀ ਪੱਤੀ ਜਦੋਂ ਬਣਾਈ ਆਪਾਂ ਇੱਥੋਂ ਇੱਥੋਂ ਤੱਕ ਲੈ ਗਏ ਨਾ, ਦੂਸਰੀ ਇਹਦੇ ਥੱਲੇ ਦੇਖੋ ਪੂਰਾ ਬਰੱਸ਼ ਮੈਂ ਥੱਲੇ ਰੱਖਿਆ, ਜਿੱਥੋਂ ਇਹ ਪੱਤੀ ਸਟਾਰਟ ਹੋਈ ਸੀ ਨਾ ਇੱਥੋਂ, ਉੱਥੋਂ ਬਰੱਸ਼ ਮੈਂ ਫਿਰ ਦੁਬਾਰਾ ਰੱਖਿਆ। ਇਹ ਦੇਖੋ, ਇੱਕ ਵਾਰੀ ਮੈਂ ਫੇਰ ਬਣਾ ਕੇ ਦਿਖਾਉਣੀ ਹੈ। ਮੈਂ ਜ਼ਿਆਦਾ ਅੱਜ ਪੱਤੀਆਂ ਨਹੀਂ ਬਣਾਉਂਗੀ ਕਿਉਂਕਿ ਤੁਸੀਂ ਵੀ ਪਹਿਲੀ ਵਾਰ ਸਟਾਰਟ ਕਰਨਾ ਹੈ ਕੰਮ ਪੇਂਟਿੰਗ ਵਾਲਾ। ਜੇ ਮੈਂ ਜ਼ਿਆਦਾ ਬਣਾਉਂਗੀ ਤੁਹਾਨੂੰ ਐਂ ਲੱਗੂ ਕਿ ਆਹ ਬਣਾ ਲਓ ਕਦੇ, ਤੁਸੀਂ ਸਾਰਿਆਂ ਤੇ ਕਨਫਿਊਜ਼ ਹੋ ਜਾਓਗੇ। ਫਿਰ ਮੈਂ ਇੰਨੀਆਂ ਕੁ ਪੱਤੀਆਂ ਬਣਾ ਕੇ ਮੈਨੂੰ ਆਪਣੀ WhatsApp ਤੇ ਸੈਂਡ ਜ਼ਰੂਰ ਕਰਨਾ ਵੀ ਕੀ ਤੁਸੀਂ ਕਰ ਰਹੇ ਆ, ਫਿਰ ਮੈਨੂੰ ਪਤਾ ਵੀ ਲੱਗੇ ਵੀ ਤੁਸੀਂ ਕਿੱਥੇ ਗਲਤ ਆ, ਕਿੱਥੇ ਠੀਕ ਆ। WhatsApp ਤੇ ਮੈਂ ਤੁਹਾਡੀ ਮਦਦ ਕਰੂੰਗੀ, ਕੋਸ਼ਿਸ਼ ਕਰੂੰਗੀ ਮੈਂ ਤੁਹਾਨੂੰ ਪ੍ਰੋਪਰ ਪੇਂਟਿੰਗ ਦੇ ਉੱਪਰ ਲੈ ਕੇ ਜਾਣ ਨੂੰ।
ਬਾਕੀ ਮੈਨੂੰ ਇੱਕ ਕਮੈਂਟ ਕਾਫੀ ਆਈ ਜਾਂਦੇ ਮੈਨੂੰ WhatsApp ਤੇ ਵੀ ਮੈਨੂੰ ਕਾਫੀ ਕਮੈਂਟ ਆਏ, ਕਹਿੰਦੇ ਮੈਡਮ ਤੁਸੀਂ ਕਾਫੀ ਟਾਈਮ ਤੋਂ ਵੀਡੀਓ ਨਹੀਂ ਪਾਈਆਂ। ਉਹ ਦਰਅਸਲ ਮੇਰੀ ਸਿਹਤ ਕਾਫੀ ਵਿਗੜ ਗਈ ਸੀ, ਇਸ ਕਰਕੇ ਮੇਰਾ ਠੀਕ ਮੈਂ ਠੀਕ ਨਹੀਂ ਸੀ ਚੱਲ ਰਿਹਾ ਮੇਰੀ ਸਿਹਤ। ਦੇਖੋ, ਪਹਿਲਾਂ ਆਪਾਂ ਇੱਥੋਂ ਰੱਖਿਆ ਤੇ ਜਿੱਥੋਂ ਪੱਤੀ ਆਪਾਂ ਚੱਕੀ ਸੀ ਨਾ, ਦੇਖੋ ਜਿੱਥੋਂ ਡਾਰਕ ਸ਼ੁਰੂ ਹੋਇਆ ਸੀ, ਹੁਣ ਉੱਥੇ ਆਪਾਂ ਲਾਈਟ ਸ਼ੇਡ ਵਾਲਾ ਪਾਸਾ ਰੱਖ ਲੈਣਾ, ਉੱਪਰ ਲੈ ਜਾਣਾ। ਜੇ ਤੁਸੀਂ ਧਿਆਨ ਨਾਲ ਪੇਂਟਿੰਗ ਕਰੋਗੇ ਬਹੁਤ ਸੌਖੀ ਪੇਂਟਿੰਗ ਆ। ਠੀਕ ਹੈ ਜੀ, ਇੰਨਾ ਕੁ ਕੰਮ ਤੁਸੀਂ ਜ਼ਰੂਰ ਕਰਿਓ। ਬਾਕੀ ਮੈਂ ਫਿਰ ਤੁਹਾਨੂੰ ਦੁਬਾਰਾ ਕਹਿੰਦੀ, ਮੈਨੂੰ WhatsApp ਤੇ ਮੇਰਾ ਨੰਬਰ ਤਕਰੀਬਨ ਹਰੇਕ ਵੀਡੀਓ ਦੇ ਵਿੱਚ ਹੁੰਦਾ, ਤੇ ਮੈਨੂੰ WhatsApp ਦੇ ਉੱਪਰ ਜ਼ਰੂਰ ਹੀ ਉਹ ਕਰਿਓ, ਫੋਟੋ ਭੇਜੋ। ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਠੀਕ ਹੈ ਜੀ, ਮਿਲਦੇ, ਓਕੇ ਬਾਏ, ਸਤਿ ਸ਼੍ਰੀ ਅਕਾਲ।